ਪੁੱਤ, ਕਿੰਨਾ ਚਿਰ ਹੋ ਗਿਆ ਪਾਪਾ ਨੂੰ ਮਿਲੇ ਨਹੀਂ ਸੀ?
2 ਸਾਲ।
2 ਸਾਲ 2 ਮਹੀਨੇ।
2 ਮਹੀਨੇ।
ਫਿਰ ਪਾਪਾ ਘੜੀ ਲੈ ਕੇ ਆਈ ਐਪਲ ਵਾਲੀ, ਕਿੱਥੇ ਲੈ ਕੇ ਆਈਏ? ਖਾਲੀ ਭੇਜਤੇ ਵੀ ਨਹੀਂ।
ਅੱਛਾ, ਘੜੀ ਘੜੀ ਮੰਗ ਰਹੀ ਸੀ।
ਹਾਂਜੀ।
ਪੁੱਤ, ਨਹੀਂ ਲੈ ਕੇ ਆਏ ਪਾਪਾ, ਮਜਬੂਰੀ ਕੋਈ ਗੱਲ ਨਹੀਂ ਕਾ ਪਾਪਾ ਮਾਫ ਕਰ।
ਇੱਥੇ ਲੈ ਕੇ ਦੇਣੀ ਪੁੱਤ।
ਉਮੀਦ ਸੀਗੀ ਠੀਕ ਠਾਕ ਆ ਜਾਏਗਾ?
ਬਿਲਕੁਲ ਉਮੀਦ ਸੀ। ਉਹ ਸੱਚੇ ਪਾਤਸ਼ਾਹ ਤੇ ਭਰੋਸਾ ਸੀਗਾ ਵੀ ਸਾਡੀ ਕੋਈ ਨਾ ਕੋਈ ਜ਼ਰੂਰ ਮਦਦ ਕਰੂਗਾ।
ਕੀ ਸੋਚ ਕੇ ਗਏ ਸੀ? Tajikistan ਕਿਉਂ ਚੁਣਿਆ?
ਕਮਾਣ ਗਏ ਤੇ ਜੀ, ਡਾਲਰ ਕਮਾਣ ਗਏ ਤੇ ਉਲਟੇ ਲੁੱਟ ਹੋ ਕੇ ਆ ਗਏ ਜੀ।
ਹੁਣ ਤਾਂ ਲੋਟੋ ਕੋ ਖਾਲੀ ਆਏ ਜੀ ਅਸੀਂ ਬਿਲਕੁਲ।
ਕੁਛ ਨਹੀਂ ਪੱਲੇ ਪਿਆ ਫਿਰ?
ਨਹੀਂ ਭਾਈ, ਕੁਝ ਨਹੀਂ ਪੱਲੇ ਪਿਆ, ਦੁੱਖ ਹੀ ਪੱਲੇ ਪਏ ਬਸ, ਕਰਜ਼ਾ ਪੱਲੇ ਪੈ ਗਿਆ ਇੱਕ।
ਕਿਹੜਾ ਏਜੰਟ ਸੀ, ਕਿਵੇਂ ਪਹੁੰਚਦੇ ਹੋ ਉਹਦੇ ਕੋਲ, ਕਿਵੇਂ ਗੱਲਬਾਤ ਹੁੰਦੀ ਹੈ?
ਸੰਜੀਵ ਕੁਮਾਰ ਸੰਜੂ ਤਾਈ।
ਮੇਨ ਖਾਨ ਹੈ ਜੀ।
ਮੇਨ ਖਾਨ ਹੈ।
ਅੱਛਾ।
ਹਾਂਜੀ, ਉਹਨੇ ਨੰਗਲ ਹੀ ਵੇਚਤਾ ਸਾਨੂੰ, ਨੰਗਲ ਨੇ ਅੱਗੇ ਤਿੰਨ ਚਾਰ ਜਗ੍ਹਾ ਵੇਚਿਆ।
ਖਾਨ ਏਜੰਟ ਕਹਿੰਦਾ ਮੈਂ ਨਹੀਂ ਬੁਲਾਉਂਦਾ ਤੁਹਾਨੂੰ, ਤੁਸੀਂ ਜੋ ਕਰਨਾ ਕਰ ਲਓ। ਪੰਜਾਬੀਆਂ ਨੂੰ ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਵੀ Tajikistan ਜਾ ਕੇ TGM company 'ਚ ਨਾ ਫਸਿਓ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। Punjab ਦੇ ਵਿੱਚੋਂ ਹਜ਼ਾਰਾਂ ਨੌਜਵਾਨ ਹਰ ਰੋਜ਼ ਵਿਦੇਸ਼ਾਂ ਵਾਲੇ ਜਹਾਜ਼ ਚੜ੍ਹਦੇ ਆ, ਇਹ ਸੋਚ ਕੇ ਕਿ ਆਉਣ ਵਾਲਾ ਭਵਿੱਖ ਆਪਣਾ ਤੇ ਬੱਚਿਆਂ ਦਾ ਔਰ ਪਿੱਛੇ ਸੰਘਰਸ਼ ਕਰ ਰਹੇ ਮਾਪਿਆਂ ਦਾ ਚੰਗਾ ਹੋਏਗਾ, ਉਹਦੀ ਕੋਸ਼ਿਸ਼ ਦੇ ਵਿੱਚ ਜਾਂਦੇ ਆ। ਪਰ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਤੁਸੀਂ ਰੋਜ਼ਾਨਾ ਦੇਖਦੇ ਹੋ ਕਿ ਨੌਜਵਾਨ ਖੱਜਲ ਖੁਆਰ ਹੋ ਕੇ ਮੁੜਿਆ ਏ। ਅਮਰੀਕਾ ਤੱਕ ਡੌਂਕੀਆਂ ਲਾ ਲਾ ਨੌਜਵਾਨ ਪਹੁੰਚਦੇ ਆ, ਪਰ ਉਹਨਾਂ ਦੇ ਸੈਨਾ ਜਹਾਜ਼ ਭਾਰਤ ਦੇ ਵਿੱਚ ਉਹਨਾਂ ਨੂੰ ਵਾਪਸ ਛੱਡ ਜਾਂਦੇ ਆ ਤੇ ਕਈ ਸਾਲਾਂ ਦੇ ਬੈਨ ਵੀ ਲੱਗ ਜਾਂਦੇ ਆ। ਆਹ ਇੱਕ ਗੱਡੀ ਦੇਖ ਰਹੇ ਹੋ, ਟੈਕਸੀ ਕਾਰ ਹੈ ਔਰ ਉੱਪਰ ਇਹਦੇ ਸਮਾਨ ਪਿਆ ਹੋਇਆ ਹੈ। ਇਹਦੇ ਉੱਪਰ ਜਿਹੜਾ ਸਮਾਨ ਪਿਆ ਹੋਇਆ ਹੈ, ਇਹ ਉਸੇ ਖੱਜਲ ਖੁਆਰੀ ਦੇ ਵਿੱਚੋਂ ਨਿਕਲੇ ਹੋਏ ਕੁਝ ਨੌਜਵਾਨ ਹੈ ਜਿਹੜੇ ਅੱਜ Punjab ਵਾਪਸ ਪਹੁੰਚੇ ਹੈ। Punjab ਦੇ ਨੌਜਵਾਨ ਹੈ, 7 ਨੌਜਵਾਨ ਸੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ Tajikistan ਤੋਂ ਕੁਝ ਵੀਡੀਓ ਵਾਇਰਲ ਹੁੰਦੀਆਂ। ਇਹ ਨੌਜਵਾਨ ਇਹ ਅਪੀਲ ਕਰਦੇ ਆ, ਰੋਂਦੇ ਵਿਲਕਦੇ ਆ ਕਿ ਭਾਈ ਅਸੀਂ ਫਸ ਗਏ, ਸਾਨੂੰ ਕੱਢ ਲਓ। ਉਹ ਨੌਜਵਾਨ ਅੱਜ Punjab ਪਹੁੰਚੇ ਹੈ। ਇਹ ਚੰਗੀ ਗੱਲ ਹੈ ਕਿ ਬਿਲਕੁਲ ਠੀਕ ਠਾਕ ਔਰ ਸਹੀ ਅਵਸਥਾ ਦੇ ਵਿੱਚ ਪਹੁੰਚੇ ਹੈ। ਇਸ ਦੇ ਵਿੱਚ ਕਿਸ ਕਿਸ ਦਾ ਯੋਗਦਾਨ ਰਿਹਾ, ਕਿਸ ਤਰੀਕੇ ਨਾਲ ਉਹਨਾਂ ਨੇ ਉੱਥੇ ਸਟਰਗਲ ਕੀਤਾ, ਕੀ ਸੋਚ ਕੇ ਗਏ ਸੀ, ਕਿਵੇਂ ਉਹਨਾਂ ਦਾ Tajikistan ਜਾਣਾ ਹੋਇਆ, ਸਾਰਾ ਕੁਝ ਸਮਝਾਂਗੇ। ਤੁਸੀਂ ਆਹ ਤਸਵੀਰ ਦੇਖੋ, ਇਹ ਨੌਜਵਾਨ, ਤਿੰਨ ਨੌਜਵਾਨ ਮੇਰੇ ਨਾਲ ਨੇ ਔਰ ਇੱਕ ਨੌਜਵਾਨ ਦੇ ਕੋਲ ਉਸ ਦੀ ਨਿੱਕੀ ਜਿਹੀ ਧੀ ਚੱਕੀ ਹੋਈ ਹੈ ਔਰ ਪਿਛਲੇ 1.5 ਮਹੀਨੇ ਤੋਂ ਇਸੇ ਧੀ ਦਾ ਜਿਹੜਾ ਭਵਿੱਖ ਸੀ ਉਹ ਸੁਰੱਖਿਅਤ ਕਰਨ ਵਾਸਤੇ ਇਹ ਨੌਜਵਾਨ ਬਾਹਰ ਗਿਆ ਸੀ ਕਿ ਮੇਰੀ ਇਹ ਧੀ ਹੈ ਜਾਂ ਮੇਰੇ ਬੱਚੇ ਹੈ, ਤਾਂ ਜਦੋਂ ਇਹਨਾਂ ਨੂੰ ਵਿਆਹੁਣਾ ਹੈ ਜਾਂ ਇਹਨਾਂ ਦੀ ਪੜ੍ਹਾਈ ਕਰਾਉਣੀ ਆ ਤਾਂ ਮੈਨੂੰ ਕੋਈ ਦਿੱਕਤ ਨਾ ਆਵੇ, ਮੈਨੂੰ ਬਹੁਤੀ ਸਟਰਗਲ ਨਾ ਕਰਨੀ ਪਵੇ। ਪਰ ਡੇਢ ਮਹੀਨਾ, ਪੂਰੇ 90 ਦਿਨ ਖੱਜਲ ਖੁਆਰ ਹੋਣ ਤੋਂ ਬਾਅਦ, ਡੇਢ ਮਹੀਨਾ ਖੱਜਲ ਖੁਆਰ ਹੋਣ ਤੋਂ ਬਾਅਦ ਵਾਪਸ ਉਹਨੂੰ ਬਰੰਗ ਮੁੜਨਾ ਪਿਆ, ਹਾਲਾਂਕਿ ਕੋਲੋਂ ਪੈਸਾ ਲਾਇਆ, ਕਰਜ਼ਾਈ ਹੋ ਕੇ ਮੁੜਿਆ। ਵੀਰ, ਕੀ ਨਾਮ ਹੈ ਤੁਹਾਡਾ?
ਹਰਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਵੀਰ?
ਮੋੜਾ ਪਿੰਡ ਹੈ ਜੀ।
ਕੁਛ ਨਹੀਂ ਪੱਲੇ ਪਿਆ ਫਿਰ?
ਨਹੀਂ ਭਾਈ, ਕੁਝ ਨਹੀਂ ਪੱਲੇ ਪਿਆ, ਦੁੱਖ ਹੀ ਪੱਲੇ ਪਏ ਬਸ, ਕਰਜ਼ਾ ਪੱਲੇ ਪੈ ਗਿਆ ਇੱਕ।
ਕੀ ਸੋਚ ਕੇ ਗਏ ਸੀ, Tajikistan ਕਿਉਂ ਚੁਣਿਆ?
ਕਮਾਣ ਗਏ ਤੇ ਜੀ, ਡਾਲਰ ਕਮਾਣ ਗਏ ਤੇ ਉਲਟੇ ਲੁੱਟ ਹੋ ਕੇ ਆ ਗਏ ਜੀ।
ਪੈਸੇ ਸੋਚ ਕੇ ਗਏ ਤੇ ਕਮਾਉਣ। ਹਾਂਜੀ। ਹੁਣ ਤਾਂ ਲੋਟੋ ਕੋ ਖਾਲੀ ਆਏ ਜੀ ਅਸੀਂ ਬਿਲਕੁਲ। ਏਜੰਟ ਨੇ ਸਾਨੂੰ ਬੋਲਿਆ ਤੁਹਾਨੂੰ ਸੈਲਰੀ ਮਿਲਣੀ।
ਅੱਛਾ, ਮੈਨੂੰ ਅੱਛਾ
ਪਾਪਾ ਇਹ ਕਹਿੰਦੀ ਗੁੱਡੀਆ ਮੇਰੀ ਵੀ ਪਾਪਾ ਘੜੀ ਲੈ ਕੇ ਆਈ ਐਪਲ ਵਾਲੀ, ਕਿੱਥੇ ਲੈ ਕੇ ਆਈਏ, ਖਾਲੀ ਭੇਜਤੇ ਉਹਨੀ।
ਅੱਛਾ, ਘੜੀ ਘੜੀ ਮੰਗ ਰਹੀ ਸੀ।
ਹਾਂਜੀ।
ਹਾਂਜੀ।
ਪੁੱਤ ਨਹੀਂ ਲੈ ਕੇ ਆਏ ਪਾਪਾ, ਮਜਬੂਰੀ ਹੋਊਗੀ ਪੁੱਤ।
ਇੱਥੇ ਲੈ ਕੇ ਦੇਣੀ ਮੈਂ ਤੁਹਾਨੂੰ।
ਕੋਈ ਗੱਲ ਨਹੀਂ, ਕਾ ਪਾਪਾ ਮਾਫ ਕਰ ਦੋ, ਕਹਦੇ ਪੁੱਤ। ਆਹ ਦੇਖੋ ਬੱਚਿਆਂ ਦੇ ਨਾ ਸੁਪਨੇ, ਚਲੋ ਹੁੰਦੇ ਆ ਸੁਪਨੇ ਸਭ। ਤੁਸੀਂ ਸਮਝਾਓ ਮਾੜਾ ਜਿਹਾ ਕਿ ਸ਼ੁਰੂਆਤ ਕਿੱਥੋਂ ਹੁੰਦੀ ਹੈ? ਇਹ ਤੋਂ ਪਹਿਲਾਂ ਵੀ ਕਦੇ ਤੁਹਾਡੀ ਟਰੈਵਲ ਹਿਸਟਰੀ ਰਹੀ ਹੈ ਕੋਈ?
ਨਹੀਂ ਭਾਜੀ, ਪਹਿਲੀ ਵਾਰ ਫਰੈਸ਼ ਤੇ।
ਮੈਂ ਪਹਿਲੀ ਵਾਰੀ ਗਿਆ ਜੀ ਇਹ, ਹਾਂਜੀ।
ਪਹਿਲੇ ਆਪਣੀ ਗੱਡੀ ਸੀ ਸਾਡੇ ਕੋਲ ਜੀ।
ਇੱਥੇ ਕੰਮ ਕੀ ਕਰਦੇ ਸੀ?
ਗੱਡੀ ਚਲਾਉਂਦਾ ਸੀ।
ਗੱਡੀ ਚਲਾਉਂਦੇ ਸੀ।
ਹਾਂਜੀ।
ਅੱਛਾ, ਡਰਾਈਵਿੰਗ ਬੇਸ ਤੇ ਗਏ?
ਹਾਂਜੀ, ਡਰਾਈਵਿੰਗ ਬੇਸ ਤੇ।
ਕਿਹੜਾ ਏਜੰਟ ਸੀ, ਕਿਵੇਂ ਪਹੁੰਚਦੇ ਹੋ ਉਹਦੇ ਕੋਲ, ਕਿਵੇਂ ਗੱਲਬਾਤ ਹੁੰਦੀ ਹੈ?
ਸੰਜੀਵ ਕੁਮਾਰ ਸੰਜੂ ਤਾਈ।
ਮੇਨ ਖਾਨ ਹੈ ਜੀ।
ਮੇਨ ਖਾਨ ਹੈ।
ਅੱਛਾ।
ਹਾਂਜੀ, ਉਹਨੇ ਨੰਗਲ ਹੀ ਵੇਚਤਾ ਸਾਨੂੰ, ਨੰਗਲ ਨੇ ਅੱਗੇ ਤਿੰਨ ਚਾਰ ਜਗ੍ਹਾ ਵੇਚਿਆ। ਮੇਨ ਬੰਦਾ ਉੱਥੇ ਅੱਗੇ ਬੈਠਿਆ ਨਾ ਬੰਬੇ, ਉਹਦੇ ਕੋਲ ਤਿੰਨ ਚਾਰ ਵਾਰੀ ਘੁੰਮ ਕੇ ਤਾਂ ਪੁੱਜੇ ਉੱਥੇ ਜਾ ਕੇ।
ਅੱਛਾ, ਕਿੰਨਾ ਖਰਚਾ ਆਇਆ ਬਾਈ?
ਹਾਂਜੀ। ਮੇਰਾ 2 ਲੱਖ ਹੋ ਗਿਆ ਜੀ।
2 ਲੱਖ ਰੁਪਏ। ਕਿਵੇਂ ਇਕੱਠਾ ਕੀਤਾ ਸੀ?
ਗਹਿਣੇ, ਘਰ ਵਾਲੀ ਦੇ ਗਹਿਣੇ ਰੱਖ ਕੇ ਗਿਆ ਸੀ।
ਗਹਿਣੇ ਰੱਖ,
ਨਾਲੇ ਵਿਆਜ ਪਰ ਪੈਸੇ ਚੱਕੇ ਸੀ।
ਕੁਛ ਵਿਆਜ ਤੇ ਚੱਕ ਲਏ।
ਹਾਂਜੀ।
ਉੱਥੇ ਕੀ ਕੁਛ ਹੋਇਆ ਬਾਈ? ਤੇ ਤੁਹਾਡਾ ਪਿੰਡ ਕਿਹੜਾ, ਨਾਂ ਕੀ ਹੈ?
ਮੇਰਾ ਪਿੰਡ ਬ੍ਰਹਮਪੁਰਾ ਜੀ, ਨਾਮ ਅਮਰਜੀਤ ਸਿੰਘ ਹੈ ਜੀ। ਅਸੀਂ ਇੱਥੋਂ ਗਏ ਜੀ, ਸਾਡੇ ਫਿੰਗਰ ਵਗੈਰਾ ਹੋਏ, ਸਭ ਕੁਝ ਹੋਇਆ। ਸਾਨੂੰ 10 ਦਿਨ ਦੀ ਟ੍ਰੇਨਿੰਗ ਦਿੱਤੀ ਉਹਨੇ, ਮਤਲਬ ਡਰਾਈਵਰੀ ਦੀ, ਗੱਡੀ ਦੀ, ਵੀ ਗੱਡੀ ਜੋ ਬੰਦੇ ਚਲਾ ਰਹੇ ਉਹਨਾਂ ਨਾਲ ਜਾਓ ਵੀ ਦੇਖੋ ਚਲਾ ਕੇ।
ਕਿਸ ਚੀਜ਼ ਦੀ ਟ੍ਰੇਨਿੰਗ?
ਫਿਰ ਅਸੀਂ ਚਲੋ ਜਾਂਦੇ ਰਹੇ, ਅਸੀਂ ਠੀਕ ਰਿਹਾ। ਬਾਅਦ ਚ ਸਾਨੂੰ ਉਹਨੇ ਗੱਡੀਆਂ ਦੇ ਦਿੱਤੀਆਂ ਜਿਹੜੀਆਂ 6 ਮਹੀਨੇ ਗੈਰੇਜ ਵਿੱਚ ਖੜੀਆਂ ਵਾ ਪਿਛਲੇ 6 ਮਹੀਨਿਆਂ ਤੇ, ਮਤਲਬ ਉਹਦਾ ਕੰਮ ਹੋ ਰਿਹਾ, ਕਿਸੇ ਦਾ ਇੰਜਣ ਖੋਲਿਆ, ਕਿਸੇ ਦਾ ਕਰੋਨ ਖੋਲਿਆ। ਉਹ ਸਾਨੂੰ ਕਹਿੰਦੇ ਕਿ ਤੁਸੀਂ ਕਿਲੋਮੀਟਰ ਹੈ ਉੱਥੋਂ ਪਟੇ ਲੈ ਕੇ ਆਓ ਗੱਡੀ ਦੇ, ਕਿੰਨੇ ਕਿੰਨੇ ਭਾਰੇ ਪਟੇ ਆ ਜੀ ਉਹ, ਇੰਨੇ ਇੰਨੇ ਮੋਟੇ ਪਟੇ ਆ, ਐਡੇ ਐਡੇ ਲੰਬੇ, ਉਹ ਲੈ ਕੇ ਆਓ ਚੱਕ ਕੇ। ਤੁਸੀਂ ਵੀਡੀਓ 'ਚ ਦੇਖਿਆ ਹੋਣਾ ਇਹਨਾਂ ਨੂੰ ਜਾ ਰਹੇ ਆ ਇਹ ਉਹ ਕਰਨ, ਠੀਕ ਹੈ ਜੀ। ਫਿਰ ਉਹਨੇ ਜੀ ਅਸੀਂ ਵਰਕਸ਼ਾਪ 'ਚ ਗਏ, ਉਹਨੇ ਸਾਨੂੰ ਗਲਾਫ ਦਸਤਾਨੇ ਦੇ ਦਿੱਤੇ ਜੀ। ਕਹਿੰਦੇ ਇੱਕ ਉਹ ਕਹਿੰਦੇ ਇਹ ਸਮਾਨ ਉਠਾ ਕੇ ਉਧਰ ਰੱਖੋ, ਉਧਰ ਸੇ ਇੱਧਰ ਲੈ ਆਓ। ਇੰਨਾ ਭਾਰਾ ਸਮਾਨ ਜੀ, ਅਸੀਂ ਮਤਲਬ ਲੇਬਰ ਕਰਾਉਂਦੇ ਆਪਣੇ ਵੱਲੋਂ ਜੀ। ਉਹ ਕਹਿੰਦੇ ਇਹ ਕੰਮ ਕਰਨਾ ਹੀ ਪੈਣਾ, ਜੇ ਨਹੀਂ ਕਰਨਾ ਤਾਂ ਤੁਹਾਨੂੰ ਕੋਈ ਪੈਸਾ ਨਹੀਂ, ਜ਼ੀਰੋ ਲੱਗਣੀ।
ਜ਼ੀਰੋ ਲੱਗਣੀ ਦਿਹਾੜੀ।
ਹੁਣ ਮਤਲਬ ਉਹਨੇ ਸਾਨੂੰ 40 ਦਿਨ ਦੇ ਤੇ ਜਿਹੜੇ ਉਹ ਆਪਣਾ ਉਹਨੇ ਖਰਚਾ ਖੁਰਚਾ ਕੱਟ ਲਿਆ ਮੈਡੀਕਲ ਦਾ ਸਾਰਾ, ਉਹ ਹਿਸਾਬ ਬਣਾਤਾ ਜੀ 6-6 ਹਜ਼ਾਰ ਰੁਪਏ, 6-6 ਹਜ਼ਾਰ ਬਣਿਆ ਉਹਦਾ ਜੀ ਸਾਡਾ।
ਰੋਟੀ ਦਾ ਪੈਸਾ ਕੱਟ ਲਿਆ ਉਹਨਾਂ ਨੇ।
ਅਸੀਂ ਖਾਲੀ ਆਏ ਜੀ ਪੈਸੇ ਦੇ। ਸਾਨੂੰ ਏਜੰਟ ਨੇ ਕਿਹਾ ਤਾਂ ਕਿ ਜੇ ਉਹ ਸੈਲਰੀ ਨਹੀਂ ਦਊਂਗੇ ਮੈਂ ਦਊਂਗਾ ਤੁਹਾਨੂੰ। ਹੁਣ ਸਾਨੂੰ 40 ਦਿਨ ਦੇ ਪੈਸੇ, ਨਾਲੇ ਜਿਹੜੇ ਅਸੀਂ ਪੈਸੇ ਲਗਾ ਕੇ ਗਏ ਵੀ 1.5 ਲੱਖ ਰੁਪਏ ਲੱਗਿਆ ਜੀ, ਜ਼ਮੀਨ ਰੱਖੀ ਵੀ ਜੀ, ਇੱਕ ਕਨਾਲ ਜ਼ਮੀਨ, ਅਗਰ ਮੈਂ ਉਹਨਾਂ ਦੇ ਪੈਸੇ ਲੇਟ ਮੋੜਾਂ, ਉਹਨੀ ਮੇਰੀ ਜ਼ਮੀਨ ਲੈ ਲੈਣੀ।
ਗਹਿਣੇ ਰੱਖ ਕੇ ਗਏ।
ਗਹਿਣੇ, ਹਾਂਜੀ, ਗਹਿਣੇ ਰੱਖੇ ਜੀ। ਤੇ ਹੁਣ ਮਤਲਬ ਉਹਨਾਂ ਨੂੰ ਪੈਸੇ ਦੇਣੇ, 30,000 ਰੁਪਇਆ ਵਿਆਜ ਹੈ ਜੀ ਉਹਦਾ 1.5 ਲੱਖ ਦਾ, ਮਤਲਬ 1,80,000 ਅਸੀਂ ਉਹਨਾਂ ਨੂੰ ਮੋੜਨਾ ਏਜੰਟ ਨੇ।
ਜਿਹਨੂੰ ਗਹਿਣੇ ਰੱਖੀ ਹੋਈ ਆ।
ਹਾਂਜੀ, ਤੇ ਉਹ ਸਾਨੂੰ ਏਜੰਟ ਕਹਿੰਦੇ ਵੀ ਅਸੀਂ ਪੈਸੇ ਪੂਸੇ ਨਹੀਂ ਮਿਲਣੇ ਤੁਹਾਨੂੰ, ਅਸੀਂ ਪੈਸੇ ਨਹੀਂ ਦੇਣੇ।
ਗੱਲ ਹੋਈ ਕੋਈ ਏਜੰਟ ਨਾਲ?
ਗੱਲ ਹੋਈ ਜੀ ਪਹਿਲਾਂ।
ਉੱਥੇ ਹੁੰਦੀ ਰਹਿੰਦੀ ਸੀ?
ਉੱਥੇ ਹੁੰਦੀ ਸੀ। ਅਸੀਂ ਪਹਿਲਾਂ ਉਹਨੂੰ ਪਿਆਰ ਨਾਲ ਕਰਦੇ ਜੀ, ਅਸੀਂ ਵੀਡੀਓ ਵਾਇਰਲ ਨਹੀਂ ਕੀਤੀ ਕੋਈ ਵੀ, ਅਸੀਂ ਇਹ ਪਿਆਰ ਨਾਲ ਕਰਦੇ। ਉਹ ਕਹਿੰਦੇ ਅੱਜ ਦਾ ਦਿਨ ਖੜ ਜਾਓ, ਕੱਲ ਦਾ ਖੜ ਜਾਓ। ਬਾਅਦ ਚ ਫਿਰ ਜੀ ਉਹ ਇਹਨੀ ਫੋਨ ਕੀਤਾ, ਇਹਨੂੰ ਕਹਿੰਦਾ ਖਾਨ ਏਜੰਟ ਕਹਿੰਦਾ ਮੈਂ ਨਹੀਂ ਬੁਲਾਉਂਦਾ ਤੁਹਾਨੂੰ, ਤੁਸੀਂ ਜੋ ਕਰਨਾ ਕਰ ਲਓ।
ਧਮਕੀ ਦਿੰਦਾ?
ਧਮਕੀ, ਹਾਂਜੀ, ਕਹਿੰਦੇ ਜੋ ਤੁਸੀਂ ਕਰਨਾ ਕਰ ਲਓ, ਅਸੀਂ ਨਹੀਂ। ਹੁਣ ਮਤਲਬ ਉਹਨੀ ਪਰਸੋਂ ਸਾਨੂੰ ਉਹ ਡਾਕ ਕੋਰਟ ਦੇ ਕਿੱਥੇ ਦੇ ਸੰਮਣ ਭੇਜੇ ਜੀ ਉਹਨੇ ਸਾਨੂੰ।
ਸੰਮਣ ਭੇਜੇ, ਸੰਮਣ ਭੇਜੇ।
ਉਹਦੇ ਬਾਅਦ ਇਹ ਹੁਣ ਅਸੀਂ ਜਾ ਕੇ ਚੈੱਕ ਕਰਾਉਂਗੇ ਕਿਆ ਲਿਖਿਆ ਵਾ।
ਕੋਈ ਲਾਇਸੈਂਸ ਵਗੈਰਾ ਬਣਾ ਕੇ ਦਿੱਤਾ ਸੀ ਡਰਾਈਵਰ?
ਨਹੀਂ, ਉਹ ਪਰਚੀ ਹੈ ਜੀ ਇੰਨੀ ਕੁ ਲਾਇਸੈਂਸ ਦੀ।
ਕੀ ਹੈ ਤੁਹਾਡੇ ਕੋਲ ਹੈਗੀ ਹੈ?
ਆ ਗਈ, ਇਹ ਲਾਇਸੈਂਸ ਦੀ ਪਰਚੀ ਹੈ।
ਆਹ ਪਰਚੀ ਹੈ ਸਾਡਾ ਇੰਡੀਆ ਦਾ ਲਾਇਸੈਂਸ, ਜਿਹੜਾ ਸਾਡਾ
ਆਹ ਪਰਚੀ ਹੈ ਇੱਕ, ਆਹ ਦਿਖਾਓ ਜ਼ਰਾ ਨੇੜੇ ਕਰਕੇ।
ਇਹਦੇ ਵਿੱਚ ਉਹ ਹੈ ਇੰਡੀਆ ਦਾ ਲਾਇਸੈਂਸ, ਇੰਡੀਆ ਦੇ ਲਾਇਸੈਂਸ ਦਾ ਨੰਬਰ ਇਹਦੇ ਵਿੱਚ ਜੀ।
ਇਹ Punjab ਦਾ। ਅੱਛਾ, ਜਿਹੜਾ ਤੁਹਾਡਾ ਇੱਥੋਂ ਇਸ਼ੂ ਹੋਇਆ ਹੈ ਉਹ ਲਾਇਸੈਂਸ।
ਜੋ ਇੰਡੀਆ ਦਾ ਲਾਇਸੈਂਸ ਹੈ ਸਾਡਾ। ਹਾਂਜੀ, ਉਹਦੇ ਪਰ ਤੇ ਇਹਨਾਂ ਨੇ ਨੰਬਰ ਪਾਤਾ ਜੀ।
ਹਾਂਜੀ, ਇਹ ਮਤਲਬ ਨੰਬਰ ਉਹਨੀ ਪਾਤਾ ਜੀ ਸਾਡਾ। ਇਹ ਦੇਖੋ ਜੀ, ਕਿੱਥੇ ਗਿਆ?
ਠੀਕ ਹੈ, ਇਹ ਉਹਨਾਂ ਨੇ ਆਪਣੇ ਵੱਲੋਂ ਤੁਹਾਨੂੰ ਲਾਇਸੈਂਸ ਜਾਰੀ ਕਰ।
ਆ ਨੰਬਰ ਪਾਤਾ ਜੀ ਉਹਨੀ, ਆ ਦੇਖੋ, ਇਹ ਨੰਬਰ ਏਦਾਂ ਪਾਤਾ ਜੀ ਉਹਨੀ। ਇਹਦਾ ਲਾਇਸੈਂਸ ਹੈ ਤੇ ਇਹ ਲਾਇਸੈਂਸ ਹੈ ਜੀ। ਇਹ ਕਿਆ ਲਾਇਸੈਂਸ ਹੈ? ਪਰਚੀ ਹੈ ਜੀ, ਇਹ ਕਾਗਜ਼ ਰੱਦੀ ਹੈ ਜੀ, ਕੁਛ ਨਹੀਂ ਹੈ ਇਹਦਾ। ਉੱਥੇ ਉਹਦੀ ਜਿਹੜੀ ਸਿਕਿਉਰਿਟੀ ਹੈ ਨਾ ਉਹਦੀ
ਅੱਛਾ, ਗੱਡੀ ਚਲਾਉਣ ਦਾ ਮੌਕਾ ਮਿਲਿਆ? ਗੱਡੀ ਇਸ਼ੂ ਕੀਤੀ ਤੁਹਾਨੂੰ?
ਗੱਡੀ ਚ ਇਸ਼ੂ ਕੀਤੀ ਸੀ, ਖੜੀ ਹੈ ਗੱਡੀ।
ਟ੍ਰੇਨਿੰਗ ਹੀ
ਗੱਡੀਆਂ 6-6 ਮਹੀਨੇ ਹੋ ਗਏ, 7-7 ਮਹੀਨੇ ਖੜੀਆਂ ਨੂੰ, ਕਿਸੇ ਦਾ ਟਾਇਰ ਨਹੀਂ ਹੈਗਾ, ਰਿਮ ਬਿੱਲ ਰਿਮਾਂ ਪੱਤੇ ਲਾਈਆਂ ਮਾ ਗੱਡੀਆਂ ਥੱਲੇ ਪੱਥਰਾਂ ਦੇ ਲਖੜਾ ਕੇ ਉਹਨਾਂ ਨੇ ਸਾਈਡ ਤੇ ਕੀਤੀਆਂ ਮਾ। ਉਹੀ ਸਾਡੇ ਗੱਡੀਆਂ ਨਾਲ ਸਾਡੇ ਚੜਾਤੀ ਉਹਨਾਂ ਨੇ ਵੀ ਤੁਸੀਂ ਗੱਡੀਆਂ ਚਲਾਓ, ਠੀਕ ਹੈ, ਇਹ ਕੰਮ ਕਰੋ ਤੇ ਇਹਦਾ ਕੰਮ ਕਰਾਓ ਨਾਲ ਹੋ ਕੇ।
60 ਦਾ ਨਹੀਂ 60 ਗਿਰ ਗਏ,
ਬਾਈ ਕੋਈ ਝਗੜਾ ਵੀ ਹੋਇਆ ਸੀ ਤੁਹਾਡਾ? ਝਗੜਾ
ਹਾਂਜੀ, ਧੱਕੇ
ਧੱਕੇ ਮਾਰੇ
ਹੁੰਦਾ ਸੀ ਉੱਥੇ?
ਮਾਰੇ, ਮੇਰਾ ਸੱਟਾਂ ਲੱਗੀਆਂ ਉੱਥੇ।
ਇਹਨੂੰ, ਧੱਕੇ ਮਾਰਿਆ। ਦੇਖੋ ਜੀ, ਆ ਲੋਹਾ ਲੱਗਿਆ ਜੀ ਇਹਦਾ, ਆ ਦੇਖੋ
ਆ ਦੇਖੋ, ਮੇਰਾ ਸੱਟਾਂ ਲੱਗੀਆਂ ਉੱਥੇ।
ਧੱਕੇ
ਅੱਛਾ, ਉਹ ਧੱਕਾ ਮੁੱਕੀ ਕਰ।
ਹਾਂ, ਆਪਾਂ ਮੈਂ ਕਿਹਾ ਤੂੰ ਪਰੇ ਹਟ, ਮੈਂ ਉਹਨੂੰ ਵੀ ਕਹਿਤਾ, ਮੈਂ ਕਿਹਾ ਪਰੇ ਹਟ, ਆਹੀ ਝਾੜੂ ਨਹੀਂ ਮਾਰਨਾ, ਨਾ ਹੀ ਕੰਮ ਕਰਾਂਗੇ।
ਏਦਾਂ ਏਦਾਂ ਕਰਦੇ। ਕੰਮ ਕਰੋ, ਕੰਮ ਕਰੋ। ਅਸੀਂ ਰੋਕਿਆ ਜੀ ਇਹਨਾਂ ਨੂੰ, ਇਹ ਲੜਨਾ।
ਸਾਨੂੰ ਕਹਿੰਦੇ ਰੂਮ 'ਚ ਜਾਓ ਸਲੀਪਿੰਗ।
ਅਸੀਂ ਕਿਹਾ ਛੱਡੋ, ਕਿਆ ਲੜਨਾ। ਅਸੀਂ ਕੋਈ ਲੜਾਈ ਨਹੀਂ ਕੀਤੀ, ਕੋਈ ਝਗੜਾ ਨਹੀਂ ਕੀਤਾ। ਇਹਨਾਂ ਦਾ ਬੀਪੀ ਹੋ ਗਿਆ ਹਾਈ, ਇਹ ਕਹਿੰਦੇ ਵੀ ਮੈਂ ਉਹ ਕੁੱਟ ਦੇਣਾ। ਅਸੀਂ ਫਿਰ ਇਹਨਾਂ ਨੂੰ ਕੀਤਾ, ਇਹਦਾ ਮਾਮਾ ਭਾਣਜੇ ਦੋਨੋਂ। ਫਿਰ ਇਹ ਮਾਮਾ ਕਹਿੰਦਾ ਚੱਲ ਰਹਿਣ ਦੇ, ਕੋਈ ਨਹੀਂ, ਐਦਾਂ ਦਾ ਕੰਮ ਤਾਂ ਜੀ ਉੱਥੇ।
ਅੱਛਾ, ਤੁਸੀਂ ਆਪਸ ਦੇ ਵਿੱਚ ਵੀ ਰਿਸ਼ਤੇਦਾਰ?
ਹਾਂਜੀ ਹਾਂਜੀ, ਮੇਰੇ ਫੁੱਫੜ ਜੀ ਹੈ।
ਹਾਂਜੀ, ਇਹ ਰਿਸ਼ਤੇਦਾਰ ਹੈ ਜੀ,
ਤੁਹਾਡੇ
ਹਾਂਜੀ
ਫੁੱਫੜ ਹੈ ਜੀ ਇਹ।
ਫੁੱਫੜ ਜੀ ਹੈ।
ਹਾਂਜੀ, ਮਤਲਬ ਖਾਣਾ ਏਦਾਂ ਦਾ ਜੀ, ਰੋਟੀ ਬਣਾਈ ਵੀ ਉਹਦੇ ਕੰਡੇ ਕੱਚੇ, ਉਹ ਕੱਟ
ਹਾਂਜੀ।
ਕੱਟ ਕੇ ਗੱਬੇ ਤੇ ਖਾਣੀ।
ਕੱਟ ਕੇ ਫੇਰ ਖਾਣੀ ਜੀ ਗੱਬੇ ਤੇ। ਸਬਜ਼ੀ ਜਿੱਦਾਂ ਦਾਲ ਚ ਵਿੱਚ ਪਾਣੀ ਨਹੀਂ ਪਾ ਦਿੰਦੇ, ਏਦਾਂ ਹੀ ਲੂਣ ਪਾਤਾ ਮਾੜਾ ਜਿਹਾ।
ਬਾਈ, ਇਹੋ ਜਿਹਾ ਖਾਣਾ ਤਾਂ ਜੇਲ੍ਹਾਂ 'ਚ ਹੁੰਦਾ ਫਿਰ।
ਜੇਲਾਂ ਨਾਲੋਂ ਵੀ ਮਾੜਾ ਜੀ, ਅਸੀਂ ਤਾਂ ਜੇਲਾਂ ਨਾਲੋਂ ਵੀ ਮਾੜਾ ਕੰਮ ਹੈ ਜੀ ਉੱਥੇ। 8 ਬੰਦੇ ਹੈ ਜੀ ਇੱਕ ਰੂਮ ਵਿੱਚ ਰਹਿੰਦੇ, ਇੰਨੇ ਇੰਨੇ ਚੌੜੇ ਬੈੱਡ ਜੇ ਲਾਏ ਵੇ ਜੀ, ਠੀਕ ਹੈ ਜੀ। ਤੇ ਆਹ ਮਤਲਬ ਇੰਨਾ ਇੰਨਾ ਕੁ ਰੂਮ ਹੈ ਜੀ, ਠੀਕ ਹੈ, ਕੰਟੇਨਰ, ਉਹਦੇ ਵਿੱਚ 8 ਬੰਦੇ।
ਇਹਨਾਂ ਨੂੰ ਰਸਤਾ 2 ਫੁੱਟ ਦਾ।
ਕੋਈ ਇੱਕ ਕੰਟੇਨਰ 8 ਬੰਦੇ, ਇੰਨੇ ਇੰਨੇ ਬੈੱਡ ਹੈ ਜੀ, ਬੰਦਾ ਨਾ ਵੱਖ ਲੈ ਸਕਦਾ ਕੋਈ, ਸਿੱਧਾ ਹੋ ਕੇ ਪਿਆ ਜੀ।
ਇੱਕ ਕੰਟੇਨਰ 'ਚ? ਹਾਂਜੀ ਹਾਂਜੀ। ਹਾਂ। ਅੱਛਾ ਬਾਈ, ਘਰੇ ਗੱਲਬਾਤ ਹੋ ਜਾਂਦੀ ਸੀ? ਤੁਸੀਂ ਦੱਸਿਆ ਸੀ ਘਰ, ਸੱਚ ਦੱਸਤਾ ਸੀਗਾ ਵੀ ਸਾਡੇ ਨਾਲ ਕੁਝ ਹੋ ਰਿਹਾ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਦੱਸਿਆ।
ਉਲਟਾ ਤੁਹਾਨੂੰ
ਸਾਰਾ ਕੁਝ ਦੱਸਤਾ ਸੀ। ਵਾਪਸ ਫਸ ਗਏ ਸੀ ਤੁਸੀਂ, ਵਾਪਸ ਆ ਨਹੀਂ ਹੁੰਦਾ ਸੀ? ਉਹ ਕੀ ਕੀ ਵਾਪਰਿਆ ਕੀ ਉਹ?
ਨਹੀਂ ਆ। ਉੱਥੇ ਪੈਸੇ ਮੰਗਦੇ ਤੇ ਉਹ
ਪੈਸੇ ਕਰਕੇ ਨਹੀਂ ਆ ਹੁੰਦਾ ਜੀ, ਪੈਸੇ ਹੁੰਦੇ।
ਕੌਣ ਪੈਸੇ ਮੰਗਦਾ ਸੀ?
ਉੱਥੇ ਜਿਹੜੀ ਕੰਪਨੀ ਵਾਲੇ ਆ।
ਟਿਕਟ ਬੋਲਦੇ ਆਪਣੀ ਕਰਾਓ।
ਟਿਕਟ ਦੀ ਟਿਕਟ ਆਪਣੀ ਕਰਾਓ, ਨਾਲੇ ਜੁਰਮਾਨਾ ਭਰ ਕੇ ਜਾਓ 25,000 ਉੱਧਰ ਦਾ 25 ਹੈ ਜੀ।
ਕਾਹਦਾ ਜੁਰਮਾਨਾ? ਕਾਹਦਾ ਜੁਰਮਾਨਾ?
ਵਰਦੀਆਂ, ਬੂਟ, ਜਿਹੜੇ ਬਿਸਤਰੇ ਸਾਨੂੰ ਉਹ ਦਿੱਤੇ, ਜਿਹੜਾ ਖਾਧਾ ਪੀਤਾ ਉਹ ਸਾਨੂੰ ਕੁਝ ਨਹੀਂ ਦਿੱਤਾ ਉਹਨੇ।
6000 500 ਬਣੇ ਦਾ
ਪੈਸੇ ਦੇਣ ਦੀ ਬਜਾਏ, ਤੁਹਾਡੀ ਮਿਹਨਤ ਦੇਣ ਦੀ ਬਜਾਏ ਉਲਟਾ ਤੁਹਾਡੇ ਤੋਂ ਪੈਸੇ ਮੰਗੇ ਜਾ ਰਿਹਾ ਸੀ।
ਕੱਟ ਲਏ ਜੀ ਉਹਨੇ ਸਾਡੇ ਪੈਸੇ ਜਿਹੜੇ ਬਣੇ ਹੋਏ ਤੇ 1150 ਉਹਨੇ ਉਲਟਾ ਸਾਤੇ ਲੈਣਾ ਤਾਂ ਜੀ।
ਹਾਂਜੀ ਹਾਂਜੀ, ਸਾਡੇ ਵੱਲ ਉਹਨੇ 1100 ਕੱਢਿਆ ਹੋਇਆ, 1100 ਸੌ।
6000 ਰੁਪਈਆ ਕੱਟ ਕੇ ਸਾਡੀ ਮਿਹਨਤ ਦੀ ਕਮਾਈ ਦਾ, ਤੇ ਉਹਨੇ 1135 ਕਹਿੰਦੇ ਵੀ ਸੋਤੇ ਲੈਣੇ। ਫਿਰ ਅਸੀਂ ਐਸੀ ਨਾਲ ਗੱਲ ਕੀਤੀ, ਉਹ ਨਹੀਂ ਅਸੀਂ ਦਿੱਤੇ।
ਉਹ ਬੰਦੇ ਉਧਰਲੇ ਮੂਲ ਨਿਵਾਸੀ ਸੀ ਜਾਂ ਕੋਈ ਹੋਰ ਸੀ?
ਫਿਰ
ਕੌਣ ਸੀ ਮਾਲਕ?
ਉੱਧਰ ਦੇ ਹੀ ਹੈ ਜੀ ਮਾਲਕ ਉਹ।
ਉਧਰ ਦੇ ਹੀ ਸੀ।
ਹਾਂ, ਉੱਥੇ ਦਾ ਕੋਈ ਰਾਜਾ ਰੂਜਾ ਹੈ, ਉੱਧਰ ਰਿਸ਼ਤੇਦਾਰ ਦਾ ਕੰਮ ਹੈ, ਮਤਲਬ ਸਰਕਾਰੀ ਕੰਮ ਹੈ। ਇਹ ਸਾਊਦੀ ਦੀ ਕੰਪਨੀ ਹੈ, ਬੀ ਵਰਲਡ ਕੰਪਨੀ ਹੈ। ਉਹਨੇ ਅੱਗੇ ਉਹਨਾਂ ਨੂੰ ਠੇਕਾ ਦਿੱਤਾ ਵਾ ਜੀ। ਜਿੱਦਾਂ ਮੰਨ ਲਓ ਹੁਣ ਮੈਂ ਮਾਲਕ ਹੈ ਗੱਡੀ ਦਾ, ਤੁਸੀਂ ਮੇਰੀ ਗੱਡੀ ਕਿਰਾਏ ਤੇ ਲੈ ਜਾਓ। ਹਾਂਜੀ, ਇੱਦਾਂ ਹੋਇਆ ਵਾ ਜੀ, ਮਤਲਬ ਬੇਕਾਰ ਹੈ ਜੀ। ਅਸੀਂ ਤਾਂ ਇਹੀ ਕਹਿੰਦੇ।
ਬਾਈ, ਕਿਹਨੇ ਮਦਦ ਕੀਤੀ ਤੁਹਾਡੀ ਆਉਣ ਵਾਸਤੇ?
ਹੁਣ ਸਾਡੀ ਨਹੀਂ ਲਾਲਪੁਰੀ ਭਾਜੀ ਨਹੀਂ, ਅਜੇ ਵੀਰ, ਹਾਂਜੀ, ਉਨੀ ਬਹੁਤ ਸਾਡੀ ਹੈਲਪ ਕੀਤੀ।
ਲਾਲਪੁਰੇ ਜੀ।
ਤੁਹਾਡੀ ਪਹੁੰਚ ਕਿਵੇਂ ਹੋਈ, ਅਪਰੋਚ ਕਿਵੇਂ ਕੀਤੀ ਤੁਸੀਂ? ਵੀਡੀਓ ਰਾਹੀਂ
ਵੀਡੀਓ ਪਾਈ ਜੀ ਅਸੀਂ ਇਹਨਾਂ ਨੂੰ। ਅਸੀਂ ਲਾਸਟ ਵਿੱਚ ਕਿਹਾ, ਫਿਰ ਜਦ ਨਹੀਂ ਕੋਈ ਸਾਨੂੰ ਦਿਖਿਆ ਰਸਤਾ, ਫਿਰ ਅਸੀਂ ਇਹਨਾਂ ਨਾਲ ਗੱਲ ਕੀਤੀ ਜੀ। ਫਿਰ ਇਹਨੀ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਡਾ ਕੰਮ ਕਰਵਾਤਾ, ਸਾਨੂੰ ਬੁਲਾ ਲਿਆ।
ਬੁਲਾ ਲਿਆ।
ਉਸ ਦਿਨ ਤੇ ਹੀ ਕਾਰਵਾਈ ਕਰਨ ਲੱਗ ਗਏ ਜੀ, ਜਦ ਮਤਲਬ ਅਸੀਂ ਇਹਨਾਂ ਨੂੰ ਵੀਡੀਓ ਕਾਲ।
ਤੁਸੀਂ ਚੋਰੀ ਕਰਵਾਈ ਕਾਰਵਾਈ ਕਿ ਉਹਨਾਂ ਨੂੰ ਪਤਾ ਸੀਗਾ ਮਾਲਕਾਂ ਨੂੰ, ਉੱਥੋਂ ਵਾਲਿਆਂ ਨੂੰ, ਕਿ ਹੋ ਰਿਹਾ?
ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਜੀ ਕਾਰਵਾਈ ਦਾ, ਠੀਕ ਹੈ ਜੀ। ਉਹ ਨਹੀਂ ਮਤਲਬ ਬੈਠੇ ਰਹੋ ਰੂਮ 'ਚ, ਕੋਈ ਪੈਸਾ ਨਹੀਂ ਮਿਲਣਾ, ਜ਼ੀਰੋ। ਬੰਦੇ ਦੀ ਲੱਤ ਕੱਟ ਹੋ ਗਈ, ਮਤਲਬ ਟੱਕ ਲੱਗ ਗਿਆ ਜੀ, ਠੀਕ ਹੈ ਜੀ। ਉਹ ਬੰਦਾ ਨੂੰ ਕੈਂਸਰ ਹੋ ਗਿਆ ਜੀ ਘਰਾਂ ਨੂੰ, ਨਾ ਉੱਥੇ ਕੋਈ ਇਲਾਜ, ਨਾ ਕੋਈ ਹੋਸਪਿਟਲ ਨੇੜੇ, ਪਹਾੜੀਆਂ ਸਾਈਡਾਂ ਸਾਰਾ ਕੁਝ, ਠੀਕ ਹੈ ਜੀ। ਬਾਕੀ ਇਹ ਜਿਹੜਾ ਕੰਮ ਕਰਵਾਉਂਦੇ ਤੇ ਗੱਡੀ ਚਲਾਣੇ ਨੂੰ, ਅਸੀਂ ਗੱਡੀ ਚਲਾਉਂਦੇ, ਮੈਂ ਸਾਊਦੀ 4 ਸਾਲ ਲਾ ਕੇ ਆਇਆ ਬਈ, ਮੇਰੇ ਕੋਲ ਲਾਇਸੈਂਸ ਸਾਊਦੀ ਦਾ ਹੈਗਾ ਗੱਡੀ।
ਹੁਣ ਤਾਂ ਬਾਈ ਨੱਕ ਮੁੜ ਗਿਆ ਹੋਣਾ ਫਿਰ ਬਾਹਰ ਜਾਣ ਤੋਂ।
ਹੁਣ ਅਸੀਂ ਕਿੱਥੇ ਜਾਣਾ ਜੀ? ਹੁਣ ਤਾਂ ਕਿਸੇ ਕੋਈ ਵੀ ਨਹੀਂ ਜਾਊਗਾ ਪੰਜਾਬ ਦਾ। ਅਸੀਂ ਤਾਂ ਪੰਜਾਬੀਆਂ ਨੂੰ ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਵੀ Tajikistan ਜਾ ਕੇ TGM company 'ਚ ਨਾ ਫਸਿਓ, ਠੀਕ ਹੈ ਜੀ। ਬਾਰ-ਬਾਰ ਅਸੀਂ ਇਹੀ ਕਹਿੰਦੇ ਉਹਨਾਂ ਨੂੰ ਵੀ ਉੱਥੇ ਜਾ ਕੇ ਕਿ Punjab ਦੇ ਜੀ ਅਸੀਂ ਇਹ 7 ਬੰਦੇ ਐ, 3 ਬੰਦੇ ਮਤਲਬ ਦੂਜੀ ਸਾਈਡ ਪਰ ਉਹ ਟਿਕੇ ਐ, ਕਿਉਂ ਵੀ ਪੀਣੇ ਪੂਣੇ ਦੇ ਉਹ ਹੋ ਗਏ ਹੈ।
ਬਾਈ, ਹੋਰ ਵੀ ਸੀ ਤੁਹਾਡੇ ਨਾਲ ਕੋਈ ਉੱਥੇ Punjab ਦੇ ਜਾਂ ਕਿਤੋਂ ਹੋਰ?
ਉਹ ਤਾਂ ਦਾਰੂ ਘਰੇ ਘਰ ਵਾਲੀਆਂ ਨੇ ਰੋਕਣਾ, ਉੱਥੇ ਕੋਈ ਰੋਕਣੇ ਵਾਲਾ ਨਹੀਂ ਹੈ। ਘਰਾਂ ਦੇ ਪੈਸੇ ਮੰਗਾ ਮੰਗਾ ਕੇ ਦਾਰੂ ਪੀ ਜਾਂਦੇ। ਬਾਅਦ ਚ ਉਹਨੇ ਖਾਨ ਨੇ ਉਹਨੂੰ ਵੀਡੀਓ ਮੰਗਾਈ ਬੰਦੇ ਦੇ, ਉਹ ਹਿਮਾਚਲ ਦਾ ਹੈ ਜੀ, ਬਾਬਾ ਬਾਲਕ ਨਾਥ ਦਾ। ਉਹ ਤੇ ਉਹਨੇ ਵੀਡੀਓ ਮੰਗਵਾਈ ਵੀ ਤੂੰ ਵੀਡੀਓ ਬਣਾ ਕੇ ਭੇਜ। ਉਹਨੇ ਕਿਹਾ ਵੀ ਦੇਖੋ ਜੀ, ਇਹ ਸਾਡੇ ਰੂਮ ਹੈ ਤੇ ਇਹ ਸਾਡੀ ਕਿਚਨ ਹੈ ਤੇ ਮਤਲਬ ਬਹੁਤ ਵਧੀਆ ਏ, ਅੱਜ ਆਹ ਸਬਜ਼ੀ ਬਣੀ ਵੀ, ਐਦਾਂ ਹੋ ਗਿਆ ਜੀ। ਫਿਰ ਉਸ ਬੰਦੇ ਨੂੰ ਅਸੀਂ ਕਿਹਾ ਵੀ ਤੇ ਯਾਰ ਵੀਡੀਓ ਪਾਈ ਯਾਰ, ਉਹਨੇ ਰਿਕਾਰਡਿੰਗ ਕਰਕੇ ਭੇਜੀ WhatsApp ਪਰ। ਕਹਿੰਦਾ ਮੈਨੂੰ ਖਾਨ ਭਾਜੀ ਨੇ ਬੋਲਿਆ ਤਾਂ ਵੀਡੀਓ ਬਣਾ ਕੇ ਪਾਈ ਤੇ ਮੈਂ ਤਾਂ ਪਾਈ। ਅਸੀਂ ਉਹ ਰਿਕਾਰਡਿੰਗ ਸਾਡੇ ਕੋਲ ਹੁਣ ਵੀ ਹੈਗੀ।
ਠੀਕ ਹੈ ਜੀ। ਇਹ ਮਤਲਬ ਉਹ ਸਾਨੂੰ ਉੱਥੀ ਮਤਲਬ ਬੁਲਾਣੇ ਦੇ ਹੱਕ 'ਚ ਨਹੀਂ ਤੇ ਜਦ ਫਿਰ ਹੁਣ ਅਸੀਂ ਭਾਜੀ ਉਹਨਾਂ ਨਾਲ ਗੱਲ ਕੀਤੀ, ਇਹਨੀ ਉੱਪਰ ਗੱਲ ਕੀਤੀ, ਫੇਰ ਉਹਨੀ ਟਿਕਟ ਕਰਾਈ ਜੀ।
ਪੁੱਤ, ਕਿੰਨਾ ਚਿਰ ਹੋ ਗਿਆ ਪਾਪਾ ਨੂੰ ਮਿਲੇ ਨਹੀਂ ਸੀ ਤੁਸੀਂ?
2 ਸਾਲ।
2 ਸਾਲ 2 ਮਹੀਨੇ।
2 ਮਹੀਨੇ।
ਦਿਲ ਲੱਗ ਗਿਆ ਸੀ ਪਾਪਾ ਬਿਨਾਂ? ਹੈ?
ਰੋਟੀ ਖਾਈਏ ਯਾਰ।
ਅੱਜ ਕੀ ਆਖਿਆ ਪਾਪਾ ਨੂੰ ਫਿਰ, ਗੱਲ ਕੀ ਹੋਈ ਆ? ਪਾਪਾ ਨੂੰ welcome ਕੀਤਾ?
ਟੋਫੀ ਲੈਣੀ ਨਾਲੇ ਇਹਨੇ ਟੋਫੀ।
ਤੂੰ ਵੇਟ ਕਰੀ ਜਾਂਦਾ ਸੀ, ਉਡੀਕਦਾ ਸੀ ਤੂੰ? ਪਾਪਾ ਨੂੰ ਬਾਰੀ ਕਰ ਦਿਓ ਇੱਕ।
ਇਹ ਤਾਂ ਦੁਪਹਿਰ 2 ਵਜੇ ਦੀ ਉੱਠੀ ਵੀ ਹੈ।
ਪਾਪਾ ਨੂੰ ਬਾਰੀ ਕਰ ਦਿਓ।
ਆ ਚਲੀਏ।
ਤਾਂ ਇਹ ਦੇਖੋ ਕਿ ਭਰੇ ਮਨ ਦੇ ਨਾਲ ਇਹਨਾਂ ਨੌਜਵਾਨਾਂ ਨੇ ਆਪਣੀ ਉਹ ਵਿਥਿਆ ਸੁਣਾਈ ਹੈ ਜਿਹੜਾ ਇਹਨਾਂ ਨੇ ਪਿਛਲੇ 40 ਦਿਨਾਂ ਦਰਮਿਆਨ, ਡੇਢ ਮਹੀਨੇ ਦਰਮਿਆਨ ਜੋ ਕੁਝ ਇਹਨਾਂ ਨੇ ਝੱਲਿਆ। ਬੇਸਿਕਲੀ ਗੱਲ ਇਹ ਹੈ ਕਿ ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਬਹੁਤ ਸਾਰੇ ਨੌਜਵਾਨ ਇਸ ਗੱਲ ਕਰਕੇ ਜਾਂਦੇ। ਇਹ ਫਾਦਰ ਸਾਹਿਬ ਨੇ ਤੁਹਾਡੇ, ਉਮੀਦ ਸੀਗੀ ਠੀਕ ਠਾਕ ਆ ਜਾਏਗਾ?
ਬਿਲਕੁਲ ਉਮੀਦ ਸੀ, ਉਹ ਸੱਚੇ ਪਾਤਸ਼ਾਹ ਤੇ ਭਰੋਸਾ ਸੀਗਾ ਵੀ ਸਾਡੀ ਕੋਈ ਨਾ ਕੋਈ ਜ਼ਰੂਰ ਮਦਦ ਕਰੂਗਾ, ਪਰ ਲੇਕਿਨ ਉਹ ਉੱਪਰ ਤੇ ਉਤਰ ਕੇ ਆ ਗਿਆ ਪਰਮਾਤਮਾ। ਠੀਕ ਹੈ, ਅਜੇ ਵੀਰ ਸਿੰਘ ਜੀ ਲਾਲਪੁਰ, ਉਹਨਾਂ ਨੇ ਸਾਡੀ ਮਦਦ ਕੀਤੀ, ਆਮ ਸਰਕਾਰ ਨੇ ਵੀ ਮਦਦ ਕੀਤੀ ਹੈ ਤੇ ਬਾਕੀ ਸਾਰਿਆਂ ਨੇ ਮਦਦ ਕੀਤੀ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਆ, ਦੇਖੋ ਇਹ ਪੰਜਾਬੀ ਮੁੰਡੇ 7 ਸੀਗੇ, ਅਗਰ ਇਕੱਲਾ ਬੰਦਾ ਸੀਗਾ ਨਹੀਂ ਆ ਸਕਦਾ ਸੀ। ਸੱਤਾਂ ਬੰਦਿਆਂ ਨੇ ਇਹਨਾਂ ਨੇ ਏਕਾ ਰੱਖਿਆ, ਇੱਕ ਦੂਜਾ ਡੋਲਿਆ ਨਹੀਂ ਹੈ, ਇੱਕ ਦੂਜੇ ਦੀ ਇਹਨਾਂ ਨੇ ਮਦਦ ਕੀਤੀ ਹੈ। ਠੀਕ ਹੈ ਨੀ ਗੱਲ, ਇਹਨਾਂ ਦਾ ਬੇੜਾ ਪਾਰ ਲੰਘ ਗਿਆ।
ਅੱਛਾ, ਘਰੇ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਇਹਨਾਂ ਨੇ ਦੱਸਤਾ ਕਿ ਅਸੀਂ ਤਾਂ ਔਖੇ ਆ, ਸਾਡੇ ਨਾਲ ਉਹ ਕੁਝ ਹੋਇਆ ਨਹੀਂ ਜਿਹੜਾ ਅਸੀਂ ਸੋਚ ਕੇ ਗਏ ਸੀ ਜਾਂ ਉਹ ਅਸੀਂ ਘਰੋਂ ਮਿੱਥ ਕੇ ਗਏ ਸੀ ਕਿ ਇੰਨੇ ਪੈਸੇ ਕਮਾ ਸਕਦੇ ਹਾਂ?
ਉਹ ਠੀਕ ਹੈ ਜੀ, ਘਰੇ ਮਾਹੌਲ ਤਾਂ ਬਹੁਤ ਖਰਾਬ ਹੋ ਗਿਆ ਸੀਗਾ, ਪਰ ਲੇਕਿਨ ਤੁਹਾਨੂੰ ਪਤਾ ਹੀ ਹੈ ਹੁਣ ਹੋ ਤਾਂ ਕੀ ਸਕਦਾ ਸੀਗਾ, ਉਹਦੇ ਪਰ ਡੋਰੀ ਸੀ, ਉਹ ਆਪੇ ਇਨਸਾਫ ਕਰੂਗਾ, ਜੋ ਵੀ ਹੋਣਾ ਉਹ ਤਾਂ ਕਰਨਾ ਉਹਨਾਂ ਨੇ ਹੀ ਕਰਨਾ ਹੈ। ਠੀਕ ਨਹੀਂ ਗੱਲ। ਬਾਕੀ ਮੈਂ ਉਹਨੂੰ ਏਜੰਟ ਨੂੰ ਵੀ ਫੋਨ ਕੀਤਾ ਸੀਗਾ ਤੇ ਇੱਕ ਦਿਨ ਥਾਣੇ ਉਹਨਾਂ ਨੇ ਇਕੱਠੇ ਕੀਤੇ, ਉਹ ਦੂਜਾ ਖਾਨ ਸਾਹਿਬ ਤਾਂ ਪੁਲਿਸ ਵਾਲੇ ਫੋਨ ਕਰਦੇ ਸੀ ਨਹੀਂ ਆਇਆ, ਉਹ ਕਹਿੰਦੇ ਜੀ ਬੰਬੇ ਗਿਆ ਜੀ ਟਿਕਟਾਂ ਬਣਾਉਣੇ ਨੂੰ। ਦੇਖੋ ਇਹ ਤਾਂ ਦੂਜੇ ਬੰਦੇ ਨੂੰ ਮਤਲਬ ਚਾਰਨਾ ਹੁੰਦਾ ਜਾਂ ਬੁੱਧੂ ਬਣਾਉਣਾ ਹੁੰਦਾ, ਟਿਕਟਾਂ ਤਾਂ ਸਾਰੀਆਂ ਜਿੱਥੇ ਮਰਜ਼ੀ ਲੈ ਕੇ ਬੈਠ ਕੇ ਲੈ ਲਓ ਜੀ। ਠੀਕ ਹੈ ਜੀ, ਮੈਂ ਖੁਦ ਰਿਟਰਨ ਬੰਦਾ ਹੈ, ਮੈਂ ਦੁਬਈ 'ਚ 10 ਸਾਲ ਕੰਮ ਕੀਤਾ, ਇਰਾਕ ਸੰਨ 88 ਇਰਾਕ ਸੀਗਾ ਜੀ। ਠੀਕ ਹੈ ਜੀ, ਸਾਨੂੰ ਸਾਰੇ ਕਾਨੂੰਨਾਂ ਦਾ ਪਤਾ ਸੀਗਾ। ਬਾਕੀ ਇਸ ਕਰਕੇ ਆ ਵੀ ਸਰਕਾਰ ਨੇ ਬਹੁਤ ਮਦਦ ਕੀਤੀ ਹੈ ਜੀ, ਮੀਡੀਆ ਵਾਲਿਆਂ ਨੇ ਵੀ ਬਹੁਤ ਮਦਦ ਕੀਤੀ ਹੈ ਜੀ, ਆਮ ਪੰਜਾਬ ਨੇ ਸਾਰੇ ਮਦਦ ਕੀਤੀ ਹੈ। ਮੈਂ ਇਹੀ ਕਹਿਣਾ ਚਾਹੁੰਦਾ, ਜੋ ਵੀ ਭਗਵੰਤ ਮਾਨ ਸਰਕਾਰ ਹੈ ਸਾਡੀ ਮਦਦ ਕਰੇ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਅੱਗੇ ਨੂੰ ਇਹ ਮਾੜਾ ਕੰਮ ਨਾ ਕਰੇ। ਬਾਕੀ ਜੇ ਕੋਈ ਮੁੰਡਾ ਜਾਂ ਕੋਈ ਪੰਜਾਬ ਤੋਂ ਬੰਦੇ ਕੰਮ ਵਾਸਤੇ ਬਾਹਰ ਜਾਂਦੇ ਆ, ਉਹ ਬੰਦਾ ਇਕੱਲਾ ਜਾਂ ਸੱਤ ਹੈ, ਸੱਤ ਦੇ ਸੱਤ ਇਕੱਠੇ ਰਹਿਣ ਤਾਂ ਕਿ ਇਕੱਲਾ ਇਕੱਲਾ ਨਾ ਹੋ ਜਾਇਓ, ਕਿਸੇ ਦੇ ਕੋਲ ਵਿਕ ਨਾ ਜਾਇਓ, ਤਾਂ ਤੁਹਾਡੀ ਮਦਦ ਹੋ ਸਕਦੀ ਹੈ। ਅਗਰ ਤੁਸੀਂ ਇਕੱਲਾ ਇਕੱਲਾ ਇੱਧਰ ਹੋ ਗਿਆ, ਦੂਜਾ ਇੱਧਰ ਹੋ ਗਿਆ, ਕੁਛ ਨਹੀਂ ਬਣਨਾ ਮਿੱਤਰੋ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਇਹਨਾਂ ਨੂੰ ਨੱਥ ਪਾਈ ਜਾਵੇ ਏਜੰਟਾਂ ਨੂੰ ਤੇ ਇਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ ਹੈ, ਤਾਂ ਇਹ ਨੌਜਵਾਨ ਆਪਣੇ ਪਰਿਵਾਰ ਨੂੰ ਮਿਲ ਗਿਆ, ਠੀਕ ਠਾਕ ਮਿਲਿਆ।
ਇਹ ਸਭ ਤੋਂ ਵੱਡੀ ਗੱਲ ਹੈ। ਬਹੁਤ ਸਾਰੀਆਂ ਵੀਡੀਓ ਅਜਿਹੀਆਂ ਹੁੰਦੀਆਂ ਹੈ ਕਿ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਆ ਕਿ ਨੌਜਵਾਨਾਂ ਨਾਲ ਤਸ਼ੱਦਦ ਹੋ ਰਿਹਾ ਹੈ, ਕੁੱਟਮਾਰ ਹੋ ਰਹੀ ਹੈ, ਉਹਨਾਂ ਨੂੰ ਖਾਣ ਨੂੰ ਕੁਝ ਨਹੀਂ ਮਿਲ ਰਿਹਾ, ਤਾਂ ਤਮਾਮ ਇਹ ਚੀਜ਼ਾਂ ਅੱਜ ਵੀ ਕਿਤੇ ਨਾ ਕਿਤੇ ਜ਼ਰੂਰ ਵਾਪਰ ਰਹੀਆਂ ਹੋਣਗੀਆਂ। ਫਿਲਹਾਲ ਇਹ ਨੌਜਵਾਨ ਵਾਪਸ ਆਏ ਆ, ਉਹ ਕਹਿੰਦੇ ਆ ਕਿ ਲਾਲਪੁਰਾ ਪਰਿਵਾਰ ਦੇ ਵੱਲੋਂ ਕੀਤੇ ਗਏ ਐਫਰਟਸ ਤੋਂ ਬਾਅਦ ਉਹ ਇੱਥੇ ਪਹੁੰਚੇ ਆ ਤੇ ਨਾਲ ਹੀ ਇਸ ਨੌਜਵਾਨ ਦੇ ਫਾਦਰ ਨੇ ਜ਼ਰੂਰ ਇੱਕ ਗੱਲ ਕਹੀ ਹੈ ਕਿ ਨੌਜਵਾਨ ਸੰਭਲਣ, Punjab ਦੇ ਵਿੱਚ ਹੀ ਰਹਿਣ, ਜੇਕਰ ਕੋਈ ਬਾਹਰ ਵੀ ਇਸ ਤਰ੍ਹਾਂ ਦੇ ਨਾਲ ਫਸ ਗਿਆ ਤਾਂ ਇਕੱਠੇ ਰਹਿ ਕੇ ਐਫਰਟ ਕਰਨ, ਭਾਰਤ ਵਾਪਸ ਆਇਆ ਜਾ ਸਕਦਾ ਹੈ। ਆਪਣੇ ਸਹਿਯੋਗੀ ਜਗਜੀਤ ਦੇ ਨਾਲ ਮੈਂ ਰਵੀ ਸੰਗਰਾਹੂ, the unmute, Ropar.